ਆਹ ਦੇਖੋ ਫੋਮ ਵਗੈਰਾ ਸਾਰੀ ਦੇਖੋ ਜੀ, ਐਚ ਆਰ ਦੀ ਫੋਮ ਪਾਉਣੇ ਆ ਸਾਰੀ ਸੁਪਰ ਦੀ।
ਜੀ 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 ਜੀ।
ਦਸ ਸਾਲ ਦੀ ਇਹਦੀ ਗਾਰੰਟੀ ਹੁੰਦੀ ਹੈਗੀ ਕੰਪਨੀ ਦੀ, ਪੰਜ ਸਾਲ ਆਪਾਂ ਗਾਹਕ ਨੂੰ ਕਹਿ ਕੇ ਦਿੰਦੇ ਹੈਗੇ। ਆਹ ਦੇਖੋ ਤੁਸੀਂ, ਨਮਾਰ ਲੋਕ ਆਮ ਨਾਰਮਲ ਲਾਈ ਜਾਂਦੇ ਨੇ, ਦੇਖੋ ਨਮਾਰ ਕਿੰਨੀ ਲੱਗੀ ਹੋਈ ਹੈ ਜੀ।
ਹੂੰ
ਦੇਖੋ ਕਿੱਡਾ ਲਗਜ਼ਰੀ ਹੈ। ਲੋਕ ਕੀ ਕਰਦੇ ਨੇ, ਨਿੱਕਾ ਜਿਹਾ ਡਿਸਪਲੇ ਲਾਉਂਦੇ ਨੇ, ਨਿੱਕਾ ਜਿਹਾ ਲਾਉਂਦੇ ਨੇ। ਆਹ ਦੇਖੋ ਇੰਨੇ ਨਹੀਂ ਫੋਮ ਭਰ ਕੇ ਲਾਇਆ ਹੈਗਾ।
ਹਾਂਜੀ। ਫੈਕਟਰੀ 'ਚ ਲੈ ਕੇ ਚੱਲਦਾ ਮੈਂ ਤੁਹਾਨੂੰ। ਮਹਾਰਾਜਾ ਫਰਨੀਚਰ ਦਾ ਪਿਛਲਾ ਤੁਸੀਂ ਸ਼ੋਰੂਮ ਤਾਂ ਦੇਖਿਆ ਹੀ ਆ, ਫੈਕਟਰੀ 'ਚ ਚੱਲ ਗਏ?
ਹਾਂਜੀ ਹਾਂਜੀ, ਫੈਕਟਰੀ ਚੱਲਦੀ ਹੈ ਆਪਾਂ।
ਮੈਂ ਵੀ ਫੈਕਟਰੀ 'ਚ ਚੱਲਦੇ ਆ ਸਿੱਧਾ। ਕਹਿੰਦੇ ਸਿੱਧਾ ਰੇੜੀ ਆ ਯਾਰ, ਦੇਖਦੇ ਆ ਕੰਮ ਹੁੰਦਾ ਦੇਣੇ ਆ ਅੰਦਰ। ਆ ਜਾਓ, ਇੱਥੋਂ ਹੀ ਤੁਹਾਡੇ ਪੈਕੇਜ ਤਿਆਰ ਹੋ ਹੋ ਜਾਂਦੇ ਛਿਆਲੀ ਹਜ਼ਾਰ ਵਾਲੇ, ਇਕਵੰਜਾ ਹਜ਼ਾਰ ਵਾਲੇ। ਤੇ ਬਾਕੀ ਇੱਕ ਇਹਨਾਂ ਨੇ ਕਹਿ ਦਗੇ ਤੁਹਾਨੂੰ ਰੈਲ ਹੋਰ ਕਰ
ਆਹ ਦੇਖੋ ਜੀ ਬੈੱਡ ਲੋਕਾਂ ਦਾ ਇੱਕ ਇੱਕ ਬਣਦਾ ਇੱਥੇ, ਸੈਂਕੜੀ ਬਣਦੇ ਨੇਗੇ, ਗਰੀ ਲੱਗੇ ਪਏ ਨੇਗੇ, ਕੋਈ ਐ ਨਹੀਂਗਾ, ਜਿੰਨੇ ਮਰਜ਼ੀ ਲੈ ਲਓ।
ਸੈਂਕੜੇ
ਆਹ ਜਿਹੜਾ ਪੰਤਾਲੀ ਹਜ਼ਾਰ ਰੁਪਏ ਦਾ ਸੋਫਾ ਵੇਚਦੇ ਆਪਾਂ ਦੀਵਾਨ ਵਾਲਾ, ਉਹ ਤਿਆਰ ਹੋਇਆ ਹੋਇਆ ਜੀ।
ਜੀ। ਹਾਂਜੀ, ਅੱਛਾ,
ਹਾਂਜੀ ਹਾਂਜੀ, ਆਹ ਬੈੱਡ ਦੇਖੋ ਕਿਵੇਂ ਬਣੀ ਜਾਂਦੇ ਨੇ, ਵੱਡੀ ਕੁਆਂਟੀਟੀ 'ਚ ਕੰਮ ਹੋ ਰਿਹਾ, ਐ ਨਹੀਂ ਹੈਗਾ ਵੀ ਗਿਣ ਕੇ ਬਣਦੇ ਨੇ, ਚਿਣਕੀ ਬਣਦੇ ਨੇਗੇ।
ਲੈ ਬਈ। ਹੂੰ ਬੈੱਡ ਬੈੱਡ ਸੋਫੇ ਦਾ ਬਾਨੇ ਹੀ ਬਾਨੇ, ਬਿਲਡਿੰਗ ਵੀ ਹਜੇ ਬਣੀ ਜਾਂਦੀ ਆ, ਉਹ ਵੀ ਹਜੇ ਕੰਮ
ਆਹ ਬਿਲਡਿੰਗ ਹੀ ਬਣੀ ਜਾਂਦੀ ਹੈ, ਇਹ ਗਾਹਕਾਂ ਦੇ ਪਿਆਰ, ਇਹ ਗਾਹਕਾਂ ਦੇ ਪਿਆਰ ਨਾਲ ਬਣ ਰਹੀ ਹੈ ਜੀ।
ਪਿਆਰ ਨਾਲ ਬਣ ਰਹੀ। ਤੇ ਤੁਹਾਡੇ ਪਿਆਰ ਸਦਕਾ ਇੱਕ ਚੀਜ਼ ਹੋਰ ਇਹਨਾਂ ਨੇ ਆਫਰ ਤੇ ਲਾਤੀ ਆ ਜੀ।
ਹਾਂਜੀ
ਉਹ ਕੀ ਆਫਰ ਆ ਤੁਹਾਨੂੰ
ਹਾਂਜੀ ਹਾਂਜੀ, ਵਧੀਆ ਤੁਹਾਨੂੰ ਤੁਹਾਨੂੰ ਸੋਫਾ ਦਿਖਾਉਣਾ ਜੀ, ਲਗਜ਼ਰੀ ਸੋਫਾ ਬਣਾਇਆ ਬਹੁਤ ਟੌਪ ਦਾ, ਤੇ ਸੋਫਾ ਤੁਹਾਨੂੰ ਬਹੁਤ ਰੇਟ ਘੱਟ ਦੇਵਾਂਗੇ ਤੇ ਚੀਜ਼ ਬਹੁਤ ਸੋਹਣੀ ਦੇਵਾਂਗੇ।
ਜੀ? ਹਾਂ ਜੀ।
ਤੇ ਬਾਕੀ ਤੁਹਾਨੂੰ ਉਹ ਤੋਂ ਪਹਿਲਾਂ ਕਿਹੜਾ ਸਾਰੀ ਫੈਕਟਰੀ ਦੀ ਵਿਜ਼ਿਟ ਕਰਾ ਦਿੰਦੇ ਹੈਗੇ।
ਬਾਕੀ ਪੁਰਾਣਾ ਕਟਾਓ ਤੇ ਨਵਾਂ ਲੈ ਜਾਓ। ਪੁਰਾਣਾ ਫਰਨੀਚਰ ਆ ਤੁਹਾਡਾ ਕੋਈ ਵੀ ਆ, ਬੈੱਡ ਆ, ਸੋਫਾ, ਅਲਮਾਰੀ ਆ, ਪੁਰਾਣੀ ਕਟਾ ਕੇ ਨਵੀਂ ਲੈ ਜਾਓ। ਇਹ ਤੁਹਾਨੂੰ ਆਫਰ ਲਾਈ ਨਵੇਂ ਸਾਲ ਤੇ ਆਫਰਾਂ ਹੋਰ ਡਿਸਕਾਊਂਟ ਬਹੁਤ ਚੱਲਦੇ ਆ, ਪਰ ਪੁਰਾਣਾ ਕਟਾ ਕੇ ਨਵਾਂ ਜੀ।
ਦੇਖੋ ਤੁਸੀਂ ਸੋਫੇ ਬਣਦੇ ਦੇਖੋ ਜੀ, ਲਗਜ਼ਰੀ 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 ਸੋਫੇ ਬਣਦੇ ਨੇਗੇ, ਸਾਰੀ ਐਚ ਆਰ ਦੀ ਫੋਮ ਪੈਂਦੀ ਹੈਗੀ।
ਲੈ ਆਹ ਲਾਈਵ ਲਾਈਵ ਹੀ ਚੱਲਦਾ ਅੱਜ ਕੰਮ।
ਹਾਂ, ਲਾਈਵ ਚੱਲਦਾ ਜੀ, ਲਾਈਵ।
ਹੂੰ ਕਿਉਂ ਆਹ ਚੀਜ਼ ਤੁਹਾਨੂੰ ਮਿਲਣੀ ਹੈ,
ਹਾਂਜੀ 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 ਹਾਂਜੀ।
ਇਹ ਚੀਜ਼ ਮਿਲੂਗੀ ਆ ਕੇ ਚਾਹੇ ਤੁਸੀਂ
ਆਹ ਦੇਖੋ ਜੀ ਕਰੇਟ ਦੇਖੋ ਸਾਡੇ ਬਣੇ ਹੋਏ, ਸਾਰੇ ਡੇਕ ਦੇ ਕਰੇਟ ਬਣੇ ਹੋਏ ਨੇਗੇ, ਕੋਈ ਇਹ ਚ ਓਹਲੇ ਵਾਲੀ ਗੱਲ ਨਹੀਂ, ਦੇਖੋ ਸਾਫ਼ ਸੁਥਰੀ ਗੱਲ ਹੈ।
ਜੀ। ਹੂੰ ਜਿਹੜੀ ਚੀਜ਼ ਆ ਤੁਹਾਡੇ ਸਾਹਮਣੇ ਸਪਸ਼ਟ ਹੋਊਗੀ। ਜਦੋਂ ਤੁਸੀਂ ਸ਼ੋਰੂਮ ਵਿਜ਼ਿਟ ਕਰੋਗੇ, ਚਾਹੇ ਫੈਕਟਰੀ ਵੀ ਵਿਜ਼ਿਟ ਕਰ ਲਿਓ। ਪਹਿਲੀ ਗੱਲ ਮੈਂ ਮੈਂ ਤੁਹਾਨੂੰ ਆਪ ਹੀ ਰਾਏ ਦਿੰਦਾ ਵੀ ਜੇ ਤੁਸੀਂ ਆਏ ਮਹਾਰਾਜਾ ਫਰਨੀਚਰ, ਪਹਿਲਾਂ ਫੈਕਟਰੀ ਵਿਜ਼ਿਟ ਕਰਿਓ
ਆਹ ਦੇਖੋ ਫੋਮ ਵਗੈਰਾ ਸਾਰੀ ਦੇਖੋ ਜੀ, ਐਚ ਆਰ ਦੀ ਫੋਮ ਪਾਉਣੇ ਆ ਸਾਰੀ ਸੁਪਰ ਦੀ, ਦਸ ਸਾਲ ਦੀ ਇਹਦੀ ਗਾਰੰਟੀ ਹੁੰਦੀ ਹੈਗੀ ਕੰਪਨੀ ਦੀ, ਪੰਜ ਸਾਲ ਆਪਾਂ ਗਾਹਕ ਨੂੰ ਕਹਿ ਕੇ ਦਿੰਦੇ ਹੈਗੇ।
ਜੀ। ਜੀ ਜੀ ਜੀ। ਹਾਂ, ਪੰਜ ਦਾ ਪੰਜ ਸਾਲ ਦੀ ਤੁਹਾਨੂੰ ਗਾਰੰਟੀ ਮਿਲੂਗੀ। ਕਿਸੇ ਚੀਜ਼ ਦੀ ਵੀ ਕੋਈ ਵੀ ਗੱਲ 'ਚ ਤੁਹਾਨੂੰ ਦਿੱਕਤ ਆਉਂਦੀ ਆ, ਤੁਸੀਂ ਆ ਸਕਦੇ ਹੋ।
ਆਜੋ ਉੱਪਰ ਚੱਲਦੇ, ਤੁਹਾਨੂੰ ਹੋਰ ਵੈਰਾਈਟੀ ਦਿਖਾਉਣੀ ਹੈ ਅਜੇ।
ਉਤਲੇ ਪਾਸੇ ਤੁਹਾਨੂੰ ਹੁਣ ਵੈਰਾਈਟੀ। ਇੱਕ ਸੱਚ ਤੁਸੀਂ ਆਪ ਉਹ ਚੀਜ਼ ਵੀ ਦੱਸ ਦਿਓ ਜੀ, ਮੈਂ ਤਾਂ ਕਹਿਤੀ ਵੀ ਪੁਰਾਣਾ ਕਟਾਓ ਨਵਾਂ ਲੈ ਜਾਓ
ਹਾਂਜੀ ਹਾਂਜੀ, ਪੁਰਾਣਾ ਕੱਟ ਕੇ ਨਵਾਂ ਮਿਲ ਜੂਗਾ। ਜਿਹੜੀ ਤਾਂ ਆਫਰ ਵਾਲੀ ਚੀਜ਼ ਆ ਉਹ ਤਾਂ ਨਹੀਂ ਪੁਰਾਣਾ ਕੱਟਿਆ ਜਾਂਦਾ ਜੀ, ਤੇ ਜਿਹੜੀ ਆਪਣੀ ਉਹ ਆਪਣਾ ਸ਼ੋਰੂਮ ਚੋਂ ਕੋਈ ਵੀ ਚੀਜ਼ ਲੈਣੀ ਹੋਵੇ ਉਹ ਚੋਂ ਪੰਜ ਹਜ਼ਾਰ ਦੀ ਪੁਰਾਣੀ ਚੀਜ਼ ਕੱਟੀ ਜਾਊਗੀ।
ਜੀ। ਜੀ ਜੀ। ਵੀ ਜੇ ਮੈਂ ਇਕੱਲੇ ਬੈੱਡ ਲੈਣ ਆਇਆ, ਮੈਂ ਪੁਰਾਣੇ ਬੈੱਡ ਪੰਜ ਹਜ਼ਾਰ ਦੇ ਕਟਾ ਸਕਦਾ।
ਹਾਂਜੀ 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 ਹਾਂਜੀ
ਜੇ ਮੈਂ ਇਕੱਲੀ ਅਲਮਾਰੀ ਲੈਣ ਆਇਆ, ਇਕੱਲੀ ਅਲਮਾਰੀ ਤੇ।
ਹਾਂਜੀ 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 ਹਾਂਜੀ
ਤੇ ਅਗਰ ਵਾਸ਼ਿੰਗ ਮਸ਼ੀਨ ਵੀ ਪਈ ਆ ਘਰੇ,
ਹਾਂਜੀ, ਵਾਸ਼ਿੰਗ ਮਸ਼ੀਨ ਪਈ ਆ, ਫਰਿੱਜ ਪਿਆ ਹੈਗਾ, ਕੋਈ ਕੂਲਰ ਪਿਆ ਹੈਗਾ।
ਉਹ ਪੁਰਾਣੀ ਕੱਟੀ ਜਾਓ ਤੇ ਨਵੀਂ ਲੈ ਜਾਓ।
ਹਾਂਜੀ ਹਾਂਜੀ ਸੋਫੇ ਦੇਖੋ ਤੁਸੀਂ, ਲੋਕਾਂ ਕੋਲੇ ਦੋ ਦੋ ਚਾਰ ਚਾਰ ਹੋਣਗੇ, ਇੱਥੇ ਤਾਂ ਐਂ ਖੜੇ ਕਰੇ ਪਏ ਨੇ, ਗਰੀ ਲਾਏ ਪਏ ਨੇ, ਸਾਰਾ ਗਾਹਕਾਂ ਦਾ ਪਿਆਰ ਹੈਗਾ।
ਇਹ ਤਾਂ ਰਾਵਣਾਂ ਵਾਂਗੂ ਖੜੇ ਆ।
ਹਾਂ, ਇਹਦਾ ਗਾਹਕਾਂ ਦਾ ਪਿਆਰ ਹੈ ਜੀ, ਇੰਨੇ ਆਰਡਰ ਨੇਗੇ।
ਹਾਂ ਜੀ।
ਆਹ ਦੇਖੋ ਤੁਸੀਂ, ਨਮਾਰ ਲੋਕ ਆਮ ਨਾਰਮਲ ਲਾਈ ਜਾਂਦੇ ਨੇ।
ਹੂੰ
ਦੇਖੋ ਨਮਾਰ ਕਿੰਨੀ ਲੱਗੀ ਹੋਈ ਹੈ ਜੀ।
ਕਿਉਂ ਹੁਣ ਇਹ ਤਾਂ ਹੈ ਨਹੀਂ ਵੀ ਪੀਸ ਤਿਆਰ ਕਰਾ ਲਿਆ ਬਣੀ ਜਾਂਦਾ, ਬਣਦਾ ਤੁਹਾਨੂੰ ਦਿਖਾਇਆ।
ਹਾਂ, ਆਹ ਦੇਖੋ ਬਣੀ ਜਾਂਦੇ ਪੀਸ ਜੀ।
ਉਹ ਲੈ ਉਧਰ ਗਾਹਾਂ ਦੇਖ ਲਓ, ਇਹ ਇਧਰਲੇ ਪਾਸੇ ਫੈਕਟਰੀ ਤਿੰਨ ਚਾਰ ਮੰਜ਼ਲਾਂ ਵਾਲੀ ਸਿਰਫ ਬੰਨ ਤੇ ਆ, ਜੋ ਆਰਡਰ ਦੇ ਉੱਤੇ ਤੁਹਾਡੇ ਪਿਆਰ ਸਦਕਾ ਬਣ ਰਿਹਾ ਸਾਰਾ
ਹਾਂਜੀ, ਸੋ ਬੰਦ ਤੇ। ਹਾਂਜੀ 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 ਆਹ ਦੇਖੋ ਜੀ, ਸੋਫਾ ਦੇਖੋ ਕਿੱਡਾ ਲਗਜ਼ਰੀ ਹੈ।
ਜੀ।
ਲੋਕ ਕੀ ਕਰਦੇ, ਨਿੱਕਾ ਜਿਹਾ ਡਿਸਪਲੇ ਲਾਉਂਦੇ ਨੇ, ਨਿੱਕਾ ਜਿਹਾ ਲਾਉਂਦੇ ਨੇ। ਆਹ ਦੇਖੋ, ਇੰਨੇ ਨਹੀਂ ਫੋਮ ਭਰ ਕੇ ਲਾਇਆ ਹੈਗਾ
ਹਾਂਜੀ, ਕਿਉਂ ਕਰੋ ਚੈੱਕ।
ਸਾਰਾ ਨਾ, ਜਿੰਨਾ ਕੰਮ ਕਰਾਇਆ ਹੈਗਾ, ਸਾਰੀ ਸਿਲਾਈ ਕਢਾਈ ਸਾਰੀ ਟੋਪੋ ਟੋਪ ਹੈਗੀ।
ਹੂੰ ਤੇ ਬਾਕੀ ਆਫਰਾਂ ਚਾਹੀਦੀਆਂ ਵੱਡੀਆਂ ਤਾਂ ਮਹਾਰਾਜਾ ਫਰਨੀਚਰ ਤੇ ਆਉਣਾ, ਨਵੇਂ ਸਾਲ ਤੇ ਫਰਨੀਚਰ ਲੈਣਾ ਤਾਂ ਤੁਸੀਂ ਮਹਾਰਾਜਾ ਫਰਨੀਚਰ ਨੂੰ ਵਿਜ਼ਿਟ ਕਰਨਾ।
ਬੰਦ ਕਰ ਲਓ ਕਰਾਈ।
ਪਹੁੰਚੋ, ਆ ਕੇ ਦੇਖੋ, ਫੈਕਟਰੀ ਵਿਜ਼ਿਟ ਕਰੋ, ਸ਼ੋਰੂਮ ਵਿਜ਼ਿਟ ਕਰੋ, ਖੁੱਲੇ ਦਿਲ ਨਾਲ ਸਮਾਨ ਲੈ ਕੇ ਜਾਓ।